ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ, ਵੰਦੇ ਮਾਤਰਮ। ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਇੰਡੀਅਨ ਆਰਮੀ ਜਿੰਦਾਬਾਦ! ਭਾਰਤ ਵੀਰ ਬਜਰੰਗੇ!
ਇੰਡੀਅਨ ਆਰਮੀ ਜਿੰਦਾਬਾਦ! ਦੋਸਤੋ, ਅੱਜ ਦੀ ਇਹ ਤਿਰੰਗਾ ਯਾਤਰਾ ਦਾ ਮੇਨ ਮਕਸਦ ਹੈ ਜਿਹੜਾ ਬਾਈ ਅਪ੍ਰੈਲ ਨੂੰ ਇਹ ਪਾਕਿਸਤਾਨ ਦੇ ਲੋਕਾਂ ਨੇ ਹਿੰਦੁਸਤਾਨ ਦੀ ਇਸ ਧਰਤੀ ਦੇ ਉੱਤੇ ਉਹ ਪਹਿਲਗਾਮ ਦੇ ਵਿੱਚ ਉਹ ਜ਼ੁਲਮ ਕੀਤਾ ਸੀਗਾ।
ਅੱਜ ਦੀ ਯਾਤਰਾ ਕਿਹਦੇ ਵੱਲੋਂ ਕੱਢੀ ਗਈ, ਕੀ ਮਕਸਦ ਹੈ ਔਰ
ਤੇ ਇਹ ਸੁਰੱਖਿਆ ਮੰਚ ਤੁਹਾਡੇ ਸੁਰੱਖਿਆ ਮੰਚ।
ਇਹ ਸਾਰੇ ਹੀ ਦੇਸ਼ ਦੇ ਵਿੱਚ ਸੁਰੱਖਿਆ ਮੰਚ ਵੱਲੋਂ ਜਿਹੜੇ ਸਾਡੇ ਯੂਰ ਸੂਰਵੀਰ ਯੋਧੇ ਸਾਡੇ ਸੈਨਿਕ ਨੇ, ਉਹਨਾਂ ਦੇ ਸਨਮਾਨ ਦੇ ਵਿੱਚ ਸਾਰੇ ਹੀ ਦੇਸ਼ ਦੇ ਵਿੱਚ ਜਿਹੜੀ ਆ ਇਹ ਤਿਰੰਗਾ ਯਾਤਰਾ ਕੱਢੀ ਜਾ ਰਹੀ ਆ। ਅਸੀਂ ਉਹ ਬਹਾਦਰ ਸੂਰਵੀਰ ਸੈਨਿਕਾਂ ਨੂੰ ਸਨਮਾਨ ਸਲੂਟ ਕਰਨ ਲਈ ਅੱਜ ਸਾਰੇ ਇਕੱਠੇ ਹੋਏ ਆ ਕਿ ਜਿਨ੍ਹਾਂ ਨੇ ਪਾਕਿਸਤਾਨ ਨੂੰ ਉਹਨਾਂ ਦੀ ਔਕਾਤ ਦਿਖਾ ਦਿੱਤੀ ਆ ਤੇ ਇਹ ਦੱਸ ਦਿੱਤਾ ਕਿ ਹਿੰਦੁਸਤਾਨ ਦੀ ਸੈਨਾ ਜਿਹੜੀ ਆ ਉਹ ਹਰ ਪਾਸਿਓਂ ਨਿਪੁੰਨ ਤੇ ਇੱਕ ਨੰਬਰ ਦੀ ਸੈਨਾ ਵਾ। ਜੋ ਸਾਡੇ ਸੂਰਵੀਰ ਯੋਧਿਆਂ ਨੇ ਜਾ ਕੇ ਪਾਕਿਸਤਾਨ ਦੇ ਵਿੱਚ ਸਟ੍ਰਾਈਕ ਕਰਕੇ ਉਹਨਾਂ ਦਾ ਜੋ ਤਹਿਸ ਨਹਿਸ ਕੀਤਾ ਵਾ ਤੇ ਆਪਣੇ ਦੇਸ਼ ਦਾ ਨਾਮ ਉੱਚਾ ਕੀਤਾ, ਉਹਨਾਂ ਦੇ ਸਨਮਾਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਾਰੀ ਜਿਹੜੀ ਟੀਮ ਆ ਸਾਡੀ ਬਟਾਲਾ ਜ਼ਿਲ੍ਹਾ ਦੀ, ਸ਼੍ਰੀ ਨਰਿੰਦਰ ਮੋਦੀ ਜੀ ਦੀ ਰਹਿਨਮਾਈ ਹੇਠ ਤੇ ਸ਼੍ਰੀ ਅਮਿਤ ਸ਼ਾਹ ਤੇ ਸ਼੍ਰੀ ਰਾਜਨਾਥ ਜੀ ਜਿਹੜੇ ਸਾਡੇ ਰੱਖਿਆ ਮੰਤਰੀ ਦੇ, ਉਹਨਾਂ ਦੀ ਰਹਿਨਮਾਈ ਹੇਠ ਸਾਰਾ ਜਿਹੜਾ ਵਾ ਅਸੀਂ ਅੱਜ ਇਹ ਤਿਰੰਗਾ ਯਾਤਰਾ ਆਪਣੇ ਦੇਸ਼ ਦੇ ਉਹਨਾਂ ਬਹਾਦਰ ਸੂਰਬੀਰ ਸੈਨਿਕਾਂ ਨੂੰ ਸਲਾਮ ਕਰਨ ਲਈ ਕੱਢ ਰਹੇ ਹਾਂ।
ਤਿਰੰਗਾ ਯਾਤਰਾ ਪੂਰੇ ਦੇਸ਼ ਵਿੱਚ ਨਿਕਲ ਰਹੀ ਆ। ਤੇਰਾਂ ਤਰੀਕ ਤੋਂ ਤੇਈ ਤਰੀਕ ਤੱਕ ਇਹ ਯਾਤਰਾ ਚੱਲੇਗੀ ਔਰ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਸਾਰੀ ਕੱਢੀ ਜਾਏਗੀ। ਇਹ ਯਾਤਰਾ ਜਿਹੜੀ ਆ ਸੁਰੱਖ ਰਾਸ਼ਟਰੀ ਨਾਗਰਿਕ ਸੁਰੱਖਿਆ ਮੰਚ ਦੇ ਝੰਡੇ ਥੱਲੇ ਕੱਢੀ ਜਾ ਰਹੀ ਆ ਔਰ ਸਾਰੇ ਹੀ ਸੰਗਠਨ ਇਹਦੇ ਵਿੱਚ ਸ਼ਾਮਲ ਨੇ। ਪੂਰੇ ਨਾਗਰਿਕ, ਧਾਰਮਿਕ ਸਮਾਜ, ਸਾਰੇ ਸਮਾਜਿਕ ਲੋਕ ਸ਼ਾਮਲ ਨੇ ਔਰ ਇਹ ਯਾਤਰਾ ਦਾ ਮੇਨ ਮਕਸਦ ਆਪਣੇ ਦੇਸ਼ ਤੇ ਉਹਨਾਂ ਸੈਨਿਕਾਂ ਨੂੰ ਸਲੂਟ ਆ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਅੰਦਰ ਆਪਣੀ ਤਾਕਤ ਦਾ ਲੋਹਾ ਮਨਵਾਇਆ ਔਰ ਦੇਸ਼ ਦਾ ਸਸ਼ਕਤ ਨੇਤਰਤਵ ਜੋ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਨੇ ਕੀਤਾ ਔਰ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾਇਆ, ਉਸ ਝੰਡੇ ਤਹਿਤ ਅਸੀਂ ਸਲੂਟ ਕਰਦੇ ਹਾਂ ਆਪਣੇ ਦੇਸ਼ ਦੇ ਸੈਨਿਕਾਂ ਨੂੰ, ਇੰਡੀਅਨ ਆਰਮੀ ਨੂੰ। ਔਰ ਅੱਜ ਸਾਰੇ ਕਾਰਜਕਰਤਾਵਾਂ ਵਿੱਚ, ਬਟਾਲਾ ਵਾਸੀਆਂ ਦੇ ਵਿੱਚ ਪੂਰਾ ਜੋਸ਼ ਆ ਔਰ ਤਿਰੰਗੇ ਝੰਡੇ ਨੂੰ ਸਨਮਾਨ ਦੇ ਨਾਲ ਅਸੀਂ ਲੈ ਕੇ ਇਹ ਯਾਤਰਾ ਨਾਲ ਸਲੂਟ ਕਰ ਰਹੇ ਹਾਂ।